ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਆ ਵੀਰ ਜੀ, ਦੋ ਟਰਾਲੇ ਇੱਕੇ ਵੀਰ ਕੋਲ ਵਿਕਾਊ ਆ, 14 ਬਾਈ 14 ਦੇ, 14 ਬਾਈ 14 7 ਦੇ ਵਿਕਾਊ ਆ ਬਿਨਾਂ ਜਿੱਕ ਤੋਂ। ਤੇ ਬਹੁਤ ਵਧੀਆ ਟਰਾਲੇ ਆ, ਬਿਲਕੁਲ ਸੋਹਣੇ ਟਰਾਲੇ ਬਣੇ ਨੇ। ਵੀਰ ਨੇ ਕੱਲੀਆਂ ਕੱਲੀਆਂ ਫੋਟੋਆਂ ਪਾਈਆਂ, ਹੱਬਾਂ ਦੀਆਂ ਪਾਈਆਂ, ਟਾਇਰਾਂ ਦੀਆਂ ਵੀ ਪਾਈਆਂ ਨੇ ਫੋਟੋਆਂ। ਤੇ ਜਿਹੜੇ ਵੀਰ ਨੇ ਲੈਣੇ ਨੇ, ਕਨੈਕਟ ਕਰ ਸਕਦੇ, ਏਰੀਆ ਸ਼੍ਰੀ ਅੰਮ੍ਰਿਤਸਰ ਸਾਹਿਬ ਕੋਲ। ਤੇ ਆ ਵੀ ਟਰਾਲਾ ਬਹੁਤ ਵਧੀਆ ਹੈ, ਬਿਨਾਂ ਜਿੱਕ ਤੋਂ ਹੈ ਵੀਰ ਜੀ, ਇਹ ਵੀ 14 7 ਦਾ ਹੈ। ਤੇ ਇਹ ਇੱਕੇ ਵੀਰ ਦੇ ਦੋ ਟਰਾਲੇ ਵਿਕਾਊ ਨੇ ਤੇ ਰੇਟ ਵੀਰ ਤੁਹਾਨੂੰ ਫੋਨ ਤੇ ਦੱਸਣਗੇ। ਰੇਟ ਵੀਰ ਫੋਨ ਤੇ ਦੱਸਣਗੇ। ਜਿਹੜੇ ਵੀਰ ਨੇ ਲੈਣਾ ਹੈ ਤੇ ਸੰਪਰਕ ਕਰ ਸਕਦੇ ਹੋ ਮੇਰਾ ਵੀਰੋ। ਫੋਟੋਆਂ ਵੀਰ ਨੇ ਕੱਲੀਆਂ ਕੱਲੀਆਂ ਥੱਲਿਓਂ ਗਾਡਰ, ਚੈਸੀ ਸਾਰਾ ਕੁਝ ਪਾਈਆਂ ਹੈ। ਤੇ ਇੱਕ ਵੀਰ ਜੀ, ਵੀਰ ਕੋਲ 20 ਤਵੀਆਂ ਵਿਕਾਊ ਨੇ ਤੇ ਇਹ ਵੀਰ ਜੀ ਨਵੀਆਂ ਵਰਗੀ ਹਾਲਤ ਆ, ਬਹੁਤ ਵਧੀਆ। ਇਹ ਵੀ ਵੀਰ ਰੇਟ ਫੋਨ ਤੇ ਦੱਸਣਗੇ। ਆ ਮਾਲਕ ਵੀਰਾਂ ਦਾ ਨੰਬਰ ਜੇ ਲਾਸਟ ਤੇ 13 ਵਾਲਾ, ਤੇ 9876914913 ਤੇ ਕਰ ਲਓ ਸੰਪਰਕ ਮੇਰਾ ਵੀਰ, ਏਰੀਆ ਅੰਮ੍ਰਿਤਸਰ ਜੇ। ਅੱਗੇ ਇੱਕੋ ਵੀਰ ਕੋਲ ਦੋ ਕਾਰਾਂ ਵਿਕਾਊ ਨੇ, ਇੱਕ ਸਵਿਫਟ VDI ਤੇ ਇੱਕ ਵਰਨਾ। ਇਹ ਵੀਰ ਜੀ 2015 ਮਾਡਲ ਗੱਡੀ ਜੇ, ਰੇਟ 3,55,000 ਸਵਿਫਟ VDI ਦਾ। ਤੇ ਜਿਹੜੀ ਹੈਗੀ ਹੈ ਵੀਰ ਜੀ ਵਰਨਾ ਕਾਰ 2012 ਮਾਡਲ, ਰੇਟ 3,25,000 ਰੁਪਈਆ। ਤੇ ਬਹੁਤ ਵਧੀਆ ਦੋਵੇਂ ਗੱਡੀਆਂ ਜੇ, ਸਵਿਫਟ ਵੀ ਬਹੁਤ ਵਧੀਆ, ਵਰਨਾ ਵੀ ਬਹੁਤ ਵਧੀਆ ਹੈ। ਤੇ ਕਰ ਸਕਦੇ ਜੇ ਵੀਰ ਨਾਲ ਕਨੈਕਟ। ਬਾਕੀ ਸ਼ੋਰੂਮ ਕੰਡੀਸ਼ਨ 'ਚ ਹਾਲਤ ਆ, ਗੱਡੀਆਂ ਸਾਫ ਸੁਥਰੀਆਂ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਆ। ਤੇ ਏਰੀਆ ਲੁਧਿਆਣਾ ਵੀਰ ਦਾ। ਬਹੁਤ ਜ਼ਿਆਦਾ ਘੱਟ ਚੱਲੀਆਂ ਗੱਡੀਆਂ ਨੇ ਤੇ ਸਾਫ ਸੁਥਰੀਆਂ ਗੱਡੀਆਂ। ਤੇ ਅੱਗੇ ਲੈ ਕੇ ਆ ਗਏ ਆ ਵੀਰ ਜੀ ਟਰਾਲੀ ਵਿਕਾਊ ਲੈ ਕੇ। ਟਰਾਲੀ ਬਹੁਤ ਵਧੀਆ ਬਣੀ ਟਰਾਲੀ ਏ ਤੇ ਇਹਦਾ ਰੇਟ ਵੀਰ ਫੋਨ ਤੇ ਦੱਸਣਗੇ। ਤੇ ਇਹ ਵੀਰ ਕੋਲ ਹੋਰ ਵੀ ਸੰਦ ਬਥੇਰੇ ਖੜੇ ਹੋਏ ਆ। ਤੇ ਟਰਾਲੀ ਦਾ ਵੀਰ ਜੀ, ਵੀਰ ਨੇ ਅੰਦਰੋਂ ਬਾਹਰੋਂ ਫੋਟੋਆਂ ਪਾਈਆਂ ਨੇ। ਮਤਲਬ ਇਸ ਵੀਰ ਕੋਲ ਤੁਹਾਨੂੰ ਟਰਾਲੇ ਵੀ ਮਿਲਣਗੇ, ਟਰਾਲੀਆਂ ਵੀ ਮਿਲ ਜਾਣਗੀਆਂ। ਜਿਹੜਾ ਵੀ ਤੁਸੀਂ ਸਾਈਜ਼ ਮੰਗੋਗੇ, ਹਰੇਕ ਚੀਜ਼ ਤੁਹਾਨੂੰ ਮੌਕੇ ਤੇ ਹਾਜ਼ਰ ਮਿਲੇਗੀ ਇਸ ਵੀਰ ਕੋਲੋਂ। ਤੇ ਆਲੂ ਬੀਜਣ ਵਾਲੀ ਮਸ਼ੀਨ ਵੀ ਮੌਕੇ ਤੇ ਹਾਜ਼ਰ ਇਸ ਵੀਰ ਕੋਲ ਖੜੀ ਏ। ਤੇ ਜਿਹੜੇ ਵੀਰ ਨੇ ਆਲੂ ਵਾਲੀ ਮਸ਼ੀਨ ਚਾਹੀਦੀ ਹੋਵੇ ਤੇ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਲਾਇਆ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਤੇ ਆ ਸੁਪਰ ਸੀਡਰ ਵੀ ਇਸੇ ਇੱਕੇ ਵੀਰ ਕੋਲ ਵਿਕਾਊ ਆ ਤੇ ਇਹ ਵੀ ਮਾਡਲ ਉੱਚਾ ਏ ਤੇ ਰੇਟ ਵੀਰ ਫੋਨ ਤੇ ਦੱਸਣਗੇ। ਏਰੀਆ ਵੀਰ ਜੀ ਬਾਘਾ ਪੁਰਾਣਾ ਹੈ। ਤੋ ਇਸੇ ਵੀਰ ਕੋਲ ਵੀਰ ਜੀ ਦੋ ਟਰੈਕਟਰ ਵਿਕਾਊ ਆ, ਇੱਕ 35 ਬਾਈ ਆ, ਇੱਕ HMT 911 tractor ਵਿਕਾਊ ਆ।
ਦੋਨੇ ਟਰੈਕਟਰ ਬਹੁਤ ਵਧੀਆ ਚੰਗੇ ਟਰੈਕਟਰ ਆ, 911 ਟਰੈਕਟਰ ਆ ਵੀਰ ਜੀ। ਇਹ ਹੈਗਾ ਜੀ 1999 ਮਾਡਲ ਆ, ਪੰਜਾਬ ਨੰਬਰ, ਇੰਜਣ ਗੇਅਰ ਲਿਫਟ ਦਾ ਫੁੱਲ ਓਕੇ ਆ। ਤੇ ਤੁਸੀਂ ਵਾਹ ਕੇ ਚੈੱਕ ਕਰ ਸਕਦੇ ਜੇ। ਇਸੇ ਵੀਰ ਕੋਲ ਹੀ ਇੱਕ ਤਵੀਆਂ ਦਾ ਸੈੱਟ ਪਿਆ, 20 ਤਵੀਆਂ ਦਾ, ਬਹੁਤ ਵਧੀਆ ਨਵਿਆਂ ਦੇ ਵਰਗੀ ਹਾਲਤ ਹੈ। ਇਹ ਰੇਟ ਵੀਰ ਫੋਨ ਤੇ ਦੱਸਣਗੇ। ਤਵੀਆਂ ਬਿਲਕੁਲ ਸਹੀ ਓਕੇ ਨੇ। ਤੇ 35 ਬਾਈ ਟਰੈਕਟਰ ਲੈ ਕੇ ਆਏ ਆ ਜੀ ਇਸੇ ਵੀਰ ਕੋਲ ਹੀ, ਬਹੁਤ ਵਧੀਆ ਟਰੈਕਟਰ ਆ, ਚਾਲੂ ਹਾਲਤ 'ਚ ਓਕੇ। ਇਹਦਾ ਵੀ ਰੇਟ ਵੀਰ ਫੋਨ ਤੇ ਦੱਸਣਗੇ। ਏਰੀਆ ਵੀਰ ਜੀ ਇਹ ਵੀਰ ਦਾ ਬਾਘਾ ਪੁਰਾਣਾ ਜੇ। ਤੇ ਆ ਮਾਲਕ ਵੀਰ ਦਾ ਨੰਬਰ ਜੇ 787212863, ਇਹਦੇ ਤੇ ਕਰ ਲਓ ਸੰਪਰਕ। ਇੱਕ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ। ਤੇ ਧੰਨਵਾਦ, ਸਤਿ ਸ੍ਰੀ ਅਕਾਲ।